ਆਮ ਆਦਮੀ ਪਾਰਟੀ ਦੀ, ਉਹਨੂੰ ਤਾਂ ਕੈਂਡੀਡੇਟ ਨਹੀਂ ਲੱਭਦੇ ਸੀਗੇ, ਲਾਸਟ ਤੇ ਫੜ ਫੜ ਕੇ ਕੈਂਡੀਡੇਟ ਖੜੇ ਕੀਤੇ। ਭਾਰਤੀ ਜਨਤਾ ਪਾਰਟੀ ਬੜੇ ਮਾਰਜਨ ਨਾਲ ਜਿੱਤੇਗੀ ਔਰ ਕਾਰਪੋਰੇਸ਼ਨ ਬਣਾਏਗੀ। ਮੈਂ ਵੱਖ-ਵੱਖ ਵਾਰਡਾਂ 'ਚ ਗਿਆ, ਅੱਜ ਚੌਥੇ ਪੰਜਵੇਂ ਵਾਰਡ 'ਚ ਘੁੰਮ ਘੁੰਮ ਰਿਹਾ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, ਹਰ ਵਾਰਡ 'ਚ ਹੁੰਗਾਰਾ ਮਿਲ ਰਿਹਾ।
ਆਮ ਆਦਮੀ ਪਾਰਟੀ ਕਹਿ ਰਹੀ ਸਾਡੀ ਪੰਜਾਬ 'ਚ ਸਰਕਾਰ ਆ, ਡਬਲ ਇੰਜਨ ਬਣਾ ਦਿਓ, ਤੇ ਕਾਂਗਰਸ ਕਹਿ ਰਹੀ ਆ ਆਮ ਆਦਮੀ ਪਾਰਟੀ ਨੇ ਚੱਲ ਜਾਣਾ, ਭਾਜਪਾ ਦੀ ਸਰਕਾਰ ਆਉਣੀ ਨਹੀਂ, ਅਸੀਂ 2027 ਚ ਸਰਕਾਰ ਬਣਾ ਰਹੇ ਆ, ਤਾਂ ਸਾਨੂੰ ਵੋਟ ਪਾ ਦਿਓ। ਤੇ ਭਾਜਪਾ ਕਿਸ ਮੁੱਦੇ ਤੇ ਚੋਣ ਮੰਗ ਰਹੀ ਆ?
ਦੇਖੋ, ਭਾਜਪਾ ਦਾ ਅਸੀਂ ਵਿਕਾਸ ਦੇ ਮੁੱਦੇ ਤੇ ਗੱਲ ਕਰ ਰਹੇ ਹਾਂ। ਪਹਿਲਾਂ ਵੀ 2017 ਤੱਕ ਜਿਹੜਾ 12 ਤੋਂ 17 ਤੱਕ ਜਿੰਨਾ ਵਿਕਾਸ ਫਗਵਾੜੇ ਦਾ ਹੋਇਆ, ਉਹ ਸਾਰੇ ਸ਼ਹਿਰ ਨੂੰ ਪਤਾ ਕਿੰਨਾ ਹੋਇਆ। ਸੜਕਾਂ ਵੀ ਬਣੀਆਂ, ਲਾਈਟਾਂ ਵੀ ਲੱਗੀਆਂ, ਸੀਵਰੇਜ ਦਾ ਕੰਮ ਹੋਇਆ, ਝੂਲੇ ਲੱਗੇ, ਉਹ ਐਡੀਟੋਰੀਅਮ ਬਣਿਆ ਤੇ ਹੋਰ ਸਾਰੇ ਕੰਮ ਇੱਥੇ ਹੋਏ ਨੇ, ਪਾਰਕਿੰਗ ਬਣੀ, ਜਿਹੜੇ ਕੰਮ ਕਦੇ ਸੋਚੇ ਵੀ ਨਹੀਂ ਸੀ ਉਹ ਵੀ ਇੱਥੇ ਹੋਏ ਨੇ।
ਕਿਹਨਾਂ ਦੇ ਨਾਲ ਮੁਕਾਬਲਾ ਦੇਖਦੇ ਹੋ? ਇੱਕ ਪਾਸੇ ਆਮ ਆਦਮੀ ਪਾਰਟੀ, ਦੂਜੇ ਪਾਸੇ ਕਾਂਗਰਸ ਤੇ ਬਸਪਾ।
ਕੋਈ ਹੋਵੇ ਅੱਗੇ, ਅਸੀਂ ਤਾਂ ਜਿੱਤ ਪ੍ਰਾਪਤ ਕਰਨੀ, ਸਾਨੂੰ ਇਹਦਾ ਇਹ ਸਾਡਾ ਟੀਚਾ ਹੈ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਇੱਕ ਤਾਂ ਜਿਹੜੇ ਦਲ ਬਦਲੂਆਂ ਨੂੰ ਨਾ ਵੋਟਾਂ ਪਾਵੇ ਪਰ ਤਾਂ ਪਾਰਟੀਆਂ ਨੂੰ ਚਾਹੀਦਾ ਉਹਨਾਂ ਨੂੰ ਟਿਕਟਾਂ ਨਾ ਦੇਣ ਔਰ ਜੇ ਟਿਕਟਾਂ ਦੇ ਦਿੱਤੀਆਂ ਤਾਂ ਲੋਕੀ ਉਹਨਾਂ ਨੂੰ ਨਕਾਰ ਦੇਣਾ ਚਾਹੀਦਾ, ਤਾਂ ਕਿ ਸਿਆਸਤ ਵਿੱਚ ਸਾਫ ਸੁਥਰਾ ਬਣਾਵੇ, ਲੋਕਤੰਤਰ ਮਜ਼ਬੂਤ ਹੋਵੇ ਤੇ ਹਰ ਵਾਰ ਪਾਰਟੀਆਂ ਹੋ ਜਾਂਦੀਆਂ, ਉਹਨਾਂ ਨੂੰ ਨਕਾਰਨਾ ਚਾਹੀਦਾ।
ਜੀ। ਫਗਵਾੜਾ ਦੇ ਵਿੱਚ ਨਗਰ ਨਿਗਮ ਚੋਣਾਂ ਦਾ ਬਿਗਲ ਵੱਜ ਚੁੱਕਾ, 21 ਦਸੰਬਰ ਨੂੰ ਚੋਣਾਂ ਹੋਣੀਆਂ ਤੇ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਬੜਾ ਤੇਜ਼ ਕਰ ਦਿੱਤਾ ਗਿਆ ਆ। ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਬਸਪਾ, ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਉਤਰੀਆਂ ਆ। ਰਿਜ਼ਲਟ ਤਾਂ ਆਪਾਂ 21 ਦਸੰਬਰ ਨੂੰ ਦੇਖਾਂਗੇ, ਪਰ ਸਾਰੀਆਂ ਪਾਰਟੀਆਂ ਦਾ ਜ਼ੋਰ ਚੱਲ ਰਿਹਾ ਆ। ਮੰਤਰੀ ਸਾਹਿਬ, ਕਿੱਦਾਂ ਦਾ ਦੇਖਦੇ ਹੋ ਤੁਸੀਂ, 50 ਵਾਰਡਾਂ ਦੇ ਵਿੱਚ ਚੋਣ ਲੜਾ ਰਹੇ ਹੋ, ਕਿਹੋ ਜਿਹੇ ਹਾਲਾਤ ਲੱਗਦੇ ਸ਼ਹਿਰ ਦੇ? ਇੱਕ ਪਾਸੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਆ, ਦੂਜੇ ਪਾਸੇ ਕਾਂਗਰਸ ਤੇ ਬਸਪਾ ਦਾ ਗਠਬੰਧਨ ਹੈਗਾ।
ਦੇਖੋ, ਭਾਰਤੀ ਜਨਤਾ ਪਾਰਟੀ ਇਹ ਚੋਣਾਂ ਬੜੀ ਜ਼ੋਰ ਨਾਲ ਲੜ ਰਹੀ ਹੈ। ਵਾਰਡ ਨੰਬਰ 40 ਤੋਂ ਸ਼ਿਲਪਾ ਚੱਢਾ ਸਾਡੇ ਉਮੀਦਵਾਰ ਨੇ। ਅੱਜ ਅਸੀਂ ਚੋਣ ਪ੍ਰਚਾਰ 'ਚ ਨਿਕਲੇ ਹਾਂ, ਬਹੁਤ ਭਰਵਾਂ ਹੁੰਗਾਰਾ ਸਾਰੇ ਸ਼ਹਿਰ ਵੱਲੋਂ ਮਿਲ ਰਿਹਾ ਹਦੀਆਬਾਦ ਦੇ। ਇਸ ਕਰਕੇ ਬੜੀ ਵੱਡੀ ਜਿੱਤ ਇਹਨਾਂ ਨੂੰ ਪ੍ਰਾਪਤ ਹੋਏਗੀ। ਔਰ ਜਿਹੜੀ ਤੁਸੀਂ ਕਹਿੰਦੇ ਆ ਆਮ ਆਦਮੀ ਪਾਰਟੀ ਦੀ, ਉਹਨਾਂ ਤਾਂ ਕੈਂਡੀਡੇਟ ਨਹੀਂ ਲੱਭਦੇ ਸੀਗੇ, ਲਾਸਟ ਤੇ ਫੜ ਫੜ ਕੇ ਕੈਂਡੀਡੇਟ ਖੜੇ ਕੀਤੇ। ਮੈਨੂੰ ਪੂਰਨ ਯਕੀਨ ਹੈ ਕਿ ਭਾਰਤੀ ਜਨਤਾ ਪਾਰਟੀ ਇੱਥੇ ਆਪਣੀ ਜੇ ਪਹਿਲੀ ਕਾਰਪੋਰੇਸ਼ਨ ਬਣੀ ਸੀ, ਦੂਜੀ ਵਾਰ ਫਿਰ ਕਾਰਪੋਰੇਸ਼ਨ ਬਣਾਉਣਗੇ ਔਰ ਵੱਡੀ ਜਿੱਤ ਪ੍ਰਾਪਤ ਕਰਨਗੇ।
ਹੁਣ ਤਾਂ ਤੁਸੀਂ ਪ੍ਰਚਾਰ ਕਰ ਰਹੇ ਹੋ 46 ਨੰਬਰ ਵਾਰਡ ਸ਼ਿਲਪਾ ਚੱਢਾ ਲਈ। ਓਵਰਆਲ ਆਪਾਂ ਪੂਰੇ ਫਗਵਾੜੇ ਦੀ 50 ਵਾਰਡਾਂ ਦੀ ਗੱਲ ਕਰੀਏ ਤਾਂ ਭਾਜਪਾ ਦਾ ਕਿੱਡਾ ਕੁ ਟੀਚਾ ਹੈਗਾ ਆ ਸੀਟਾਂ ਨੂੰ ਲੈ ਕੇ?
ਭਾਰਤੀ ਜਨਤਾ ਪਾਰਟੀ ਬੜੇ ਮਾਰਜਨ ਨਾਲ ਜਿੱਤੇਗੀ ਔਰ ਕਾਰਪੋਰੇਸ਼ਨ ਬਣਾਏਗੀ। ਮੈਂ ਵੱਖ-ਵੱਖ ਵਾਰਡਾਂ 'ਚ ਗਿਆ, ਅੱਜ ਚੌਥੇ ਪੰਜਵੇਂ ਵਾਰਡ 'ਚ ਘੁੰਮ ਘੁੰਮ ਰਿਹਾ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, ਹਰ ਵਾਰਡ 'ਚ ਹੁੰਗਾਰਾ ਮਿਲ ਰਿਹਾ। ਇੱਥੇ ਵੀ ਗੁਜ਼ਾਰਾ ਤਾਂ ਬਹੁਤ ਹੁੰਗਾਰਾ ਬੇਮਿਸਾਲ ਮਿਲ ਰਿਹਾ, ਬਹੁਤ ਅੱਛਾ ਲੱਗ ਰਿਹਾ।
ਆਮ ਆਦਮੀ ਪਾਰਟੀ ਕਹਿ ਰਹੀ ਸਾਡੀ ਪੰਜਾਬ 'ਚ ਸਰਕਾਰ ਆ, ਡਬਲ ਇੰਜਨ ਬਣਾ ਦਿਓ, ਤੇ ਕਾਂਗਰਸ ਕਹਿ ਰਹੀ ਆ ਆਮ ਆਦਮੀ ਪਾਰਟੀ ਨੇ ਚੱਲ ਜਾਣਾ, ਭਾਜਪਾ ਦੀ ਸਰਕਾਰ ਆਉਣੀ ਨਹੀਂ, ਅਸੀਂ 2027 ਚ ਸਰਕਾਰ ਬਣਾ ਰਹੇ ਹਾਂ, ਤਾਂ ਸਾਨੂੰ ਵੋਟ ਪਾ ਦਿਓ। ਤੇ ਭਾਜਪਾ ਕਿਸ ਮੁੱਦੇ ਤੇ ਚੋਣ ਮੰਗ ਰਹੀ ਆ?
ਦੇਖੋ, ਭਾਜਪਾ ਦਾ ਅਸੀਂ ਵਿਕਾਸ ਦੇ ਮੁੱਦੇ ਤੇ ਗੱਲ ਕਰ ਰਹੇ ਹਾਂ। ਪਹਿਲਾਂ ਵੀ 2017 ਤੱਕ ਜਿਹੜਾ 12 ਤੋਂ 17 ਤੱਕ ਜਿੰਨਾ ਵਿਕਾਸ ਫਗਵਾੜੇ ਦਾ ਹੋਇਆ, ਉਹ ਸਾਰੇ ਸ਼ਹਿਰ ਨੂੰ ਪਤਾ ਕਿੰਨਾ ਹੋਇਆ। ਸੜਕਾਂ ਵੀ ਬਣੀਆਂ, ਲਾਈਟਾਂ ਵੀ ਲੱਗੀਆਂ, ਸੀਵਰੇਜ ਦਾ ਕੰਮ ਹੋਇਆ, ਝੂਲੇ ਲੱਗੇ, ਉਹ ਐਡੀਟੋਰੀਅਮ ਬਣਿਆ ਤੇ ਹੋਰ ਸਾਰੇ ਕੰਮ ਇੱਥੇ ਹੋਏ ਨੇ, ਪਾਰਕਿੰਗ ਬਣੀ, ਜਿਹੜੇ ਕੰਮ ਕਦੇ ਸੋਚੇ ਵੀ ਨਹੀਂ ਸੀ ਉਹ ਵੀ ਇੱਥੇ ਹੋਏ ਨੇ। ਇਸ ਕਰਕੇ ਵਿਕਾਸ ਦੇ ਨਾਂ ਤੇ ਅਸੀਂ ਵੋਟਾਂ ਮੰਗਦੇ, ਝੂਠ ਬੋਲ ਕੇ ਅਸੀਂ ਵੋਟਾਂ ਨਹੀਂ ਮੰਗਦੇ।
ਕਿਹਨਾਂ ਦੇ ਨਾਲ ਮੁਕਾਬਲਾ ਦੇਖਦੇ ਹੋ? ਇੱਕ ਪਾਸੇ ਆਮ ਆਦਮੀ ਪਾਰਟੀ, ਦੂਜੇ ਪਾਸੇ ਕਾਂਗਰਸ ਤੇ ਬਸਪਾ।
ਕੋਈ ਹੋਵੇ ਅੱਗੇ, ਅਸੀਂ ਤਾਂ ਜਿੱਤ ਪ੍ਰਾਪਤ ਕਰਨੀ, ਸਾਨੂੰ ਇਹਦਾ ਇਹ ਸਾਡਾ ਟੀਚਾ ਹੈ।
ਸੋ ਲਾਸਟ ਦੇ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਇੱਕ ਤਾਂ ਜਿਹੜੇ ਦਲ ਬਦਲੂਆਂ ਨੂੰ ਨਾ ਵੋਟਾਂ ਪਾਵੇ।
ਜੀ।
ਪਰ ਤਾਂ ਪਾਰਟੀਆਂ ਨੂੰ ਚਾਹੀਦਾ ਉਹਨਾਂ ਨੂੰ ਟਿਕਟਾਂ ਨਾ ਦੇਣ ਔਰ ਜੇ ਟਿਕਟਾਂ ਦੇਤੀਆਂ ਤਾਂ ਲੋਕੀ ਉਹਨਾਂ ਨੂੰ ਨਕਾਰ ਦੇਣਾ ਚਾਹੀਦਾ, ਤਾਂ ਕਿ ਸਿਆਸਤ ਵਿੱਚ ਸਾਫ਼ ਸੁਥਰਾ ਬਣਾਵੇ, ਲੋਕਤੰਤਰ ਮਜ਼ਬੂਤ ਹੋਵੇ। ਇਹ ਹਰ ਵਾਰ ਪਾਰਟੀਆਂ ਬਦਲਦੇ ਆ, ਉਹਨਾਂ ਨੂੰ ਨਕਾਰਨਾ ਚਾਹੀਦਾ ਔਰ ਜਿਹੜੇ ਸਾਫ਼ ਸੁਥਰੀ ਰਾਜਨੀਤੀ ਨੂੰ ਪ੍ਰੇਰਿਤ ਕਰਨਾ ਚਾਹੀਦਾ, ਅੱਗੇ ਕਰਨਾ ਚਾਹੀਦਾ, ਤਾਂ ਕਿ ਲੋਕਤੰਤਰ ਮਜ਼ਬੂਤ ਹੋਵੇ। ਔਰ ਭਾਰਤੀ ਜਨਤਾ ਪਾਰਟੀ ਤੱਕ ਇਸ ਤੇ ਪਹਿਰਾ ਦੇ ਰਹੀ ਹੈ। ਉਹਨੂੰ ਤੁਹਾਨੂੰ ਅਪੀਲ ਹੈ ਸਾਰੇ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਉਣ।
ਇਹ ਸਨ ਸਾਬਕਾ ਕੇਂਦਰੀ ਮੰਤਰੀ Som Parkash ਜੀ, ਜਿਨ੍ਹਾਂ ਨੇ ਕਲੀਅਰ ਕੱਟ ਕਹਿਤਾ ਵੀ ਭਾਜਪਾ ਦਾ ਜਿਹੜਾ ਮੇਅਰ ਬਣਾਵਾਂਗੇ ਫਗਵਾੜਾ ਦੇ ਵਿੱਚ, ਤੇ ਜਿਹੜੇ ਬਾਰ-ਬਾਰ ਪਾਰਟੀਆਂ ਬਦਲ ਰਹੇ ਆ, ਕਦੇ ਕਿਸੇ ਕਦੇ ਕਿਤੇ, ਵੀ ਦਲ ਬਦਲੂਆਂ ਨੂੰ ਭਜਾ ਕੇ ਤੁਸੀਂ ਜਿਹੜੇ ਆਪ ਖੁਦ ਕੌਂਸਲਰ ਆਪਣੇ ਵਾਰਡ ਦੀ ਸੋਚ ਸਕਦੇ ਆ, ਪਾਰਟੀਆਂ ਨਾਲ ਪੱਕੇ ਖੜੇ ਆ, ਉਹਨਾਂ ਨੂੰ ਤੁਸੀਂ ਵੋਟ ਪਾ ਕੇ ਕਾਮਯਾਬ ਬਣਾ ਦਿਓ। ਹੁਣ ਦੇਖਾਂਗੇ 21 ਦਸੰਬਰ ਨੂੰ ਕਿੱਦਾਂ ਦਾ ਰਿਜ਼ਲਟ ਆਉਂਦਾ, ਵੋਟਰਾਂ ਦਾ ਮੂਡ ਕੀ ਬਣਿਆ, ਇਹ ਵੀ ਆਪਾਂ ਦੇਖਦੇ ਹਾਂ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।